ਘਰ ਵਿੱਚ ਰਹਿੰਦੇ ਕਲੇਸ਼ ਅਤੇ ਨਜਾਇਜ਼ ਸਬੰਧਾਂ ਕਾਰਨ ਇਸ਼ਕ 'ਚ ਅੰਨ੍ਹੀ ਹੋਈ ਪਤਨੀ ਵੱਲੋਂ ਆਪਣੇ ਪ੍ਰੇਮੀ ਨਾਲ ਮਿਲ ਕੇ ਆਪਣੇ ਹੀ ਪਤੀ ਦੀ ਬੁਰੀ ਤਰ੍ਹਾਂ ਕੁੱਟਮਾਰ ਕਰਨ ਦਾ ਮਾਮਲਾ Gidharbaha ਤੋਂ ਸਾਹਮਣੇ ਆਇਆ ਹੈ। ਕੁੱਟਮਾਰ ਅਤੇ ਧੋਖੇ ਦਾ ਸ਼ਿਕਾਰ ਹੋਏ ਪਤੀ ਵੀਰਪਾਲ ਸਿੰਘ ਉਰਫ ਵਿੱਕੀ ਇਸ ਵੇਲੇ ਹਸਪਤਾਲ ਵਿੱਚ ਜੇਰੇ ਇਲਾਜ ਹੈ। ਵਿੱਕੀ ਨੇ ਦੱਸਿਆ ਕਿ ਉਸ ਦੀ ਪਤਨੀ ਦਾ Gidharbaha ਦੇ ਹੀ ਨੌਜਵਾਨ ਬਿੱਲਾ ਨਾਲ ਨਜਾਇਜ਼ ਸਬੰਧ ਨੇ, ਜਿਸ ਕਾਰਨ ਅਕਸਰ ਹੀ ਘਰ ਵਿੱਚ ਕਲੇਸ਼ ਰਹਿੰਦਾ ਸੀ। ਵਿੱਕੀ ਅਨੁਸਾਰ 10 ਦਿਨ ਪਹਿਲਾਂ ਉਸ ਦਾ ਆਪਣੀ ਪਤਨੀ ਨਾਲ ਝਗੜਾ ਹੋਇਆ ਤਾਂ ਉਸ ਦੀ ਪਤਨੀ ਨੇ ਬਿੱਲਾ ਨੂੰ ਫੋਨ ਕਰਕੇ ਘਰ ਬੁਲਾ ਲਿਆ ਤੇ ਉਸ ਨਾਲ ਕੁੱਟਮਾਰ ਕੀਤੀ। ਇੱਥੋਂ ਤੱਕ ਕਿ ਬਿੱਲਾ ਨੇ ਵਿੱਕੀ ਦੇ ਸਿਰ ਵਿੱਚ ਇੱਟ ਵੀ ਮਾਰੀ। ਗੰਭੀਰ ਰੂਪ ਵਿੱਚ ਜ਼ਖਮੀ ਹੋਏ ਵਿੱਕੀ ਨੂੰ Gidharbaha ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ।
ਹਾਂ ਵੀਰ, ਕੀ ਨਾਂ?
ਮੇਰਾ ਨਾਮ ਵੀਰਪਾਲ ਸਿੰਘ ਸਨ of Sushil Kumar ਤੇ ਰੱਜੀ ਰਾਣੀ ਮੇਰੀ ਘਰ ਵਾਲੀ ਹੈ। ਮੇਰੇ ਵਿਆਹ ਨੂੰ 12-13 ਸਾਲ ਹੋ ਗਏ ਜੀ ਅਤੇ 2.5 ਸਾਲ ਤੋਂ ਬਾਅਦ ਵਿਗੜ ਗਈ ਹੈ ਅਤੇ ਉਹਦੇ ਗਲਤ ਰਿਲੇਸ਼ਨ ਹੋ ਗਏ ਕਿਸੇ ਨਾਲ, ਠੀਕ ਹੈ ਜੀ, ਬਿੱਲਾ ਨਾਂ ਹੈਗਾ ਅਤੇ ਉਹ ਕਹਿੰਦੀ ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਹੈ ਅਤੇ ਮੈਂ ਰੋਕਦਾ ਸੀਗਾ, ਟੋਕਦਾ ਸੀਗਾ। ਮੈਂ ਦੋ ਤਿੰਨ ਵਾਰੀ ਪਰਚੇ ਦਿੱਤੇ ਅਤੇ ਇੱਕ ਵਾਰੀ ਸਮਝੌਤਾ ਹੋ ਗਿਆ। ਮੈਂ ਕਿਹਾ ਚੱਲ ਸੁਧਰ ਜੂਗੀ, ਉਹ ਨਾ ਸੁਧਰੀ। ਫਿਰ ਉਹ ਜਾ ਕੇ ਉਹਨੇ ਘਰੇ ਮੈਂ ਗਿਆ, ਉਹਨੇ ਘਰੇ ਬੁਲਾ ਕੇ ਫਿਰ ਮੈਨੂੰ ਬਾਹਰ ਨਿਕਲ ਗਈ। ਮੈਂ ਉਹਨੂੰ ਸਮਝਾਇਆ, ਮੈਂ ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਫਿਰ ਇਹ ਬੁਲਾ ਕੇ ਉਹਨੂੰ ਫੋਨ ਕਰਕੇ ਫਿਰ ਉਹਨੇ ਮੈਨੂੰ ਇੱਟ ਮਾਰੀ, ਮੇਰਾ ਸਿਰ ਪਾੜਤਾ, ਮੇਰੀ ਹੱਡੀ ਤੋੜਤੀ।
ਕਦੋਂ ਦੀ ਗੱਲ ਆ?
ਹਾਂਜੀ,
ਕਿੰਨੇ ਦਿਨ ਪਹਿਲਾਂ ਦੀ ਗੱਲ ਆ ਇਹ?
ਇਹ ਹੋ ਗਈ 7 ਦਿਨ ਦੀ ਗੱਲ ਹੈ।
10 ਤਾਰੀਖ।
7 ਤਰੀਕ, 7 ਦਿਨ ਹੋ ਗਏ ਜੀ, 10 ਦਿਨ, 10 ਦਿਨ ਦੀ ਗੱਲ ਹੈ ਜੀ।
ਨੌਜਵਾਨ ਵੱਲੋਂ ਪੁਲਿਸ ਅਧਿਕਾਰੀਆਂ ਤੇ ਵੀ ਕਾਰਵਾਈ ਨਾ ਕਰਨ ਦੇ ਇਲਜ਼ਾਮ ਲਗਾਏ ਜਾ ਰਹੇ ਨੇ, ਪਰ ਪੁਲਿਸ ਦਾ ਕਹਿਣਾ ਹੈ ਕਿ ਕਾਰਵਾਈ ਚੱਲ ਰਹੀ ਹੈ।
ਉਹਦਾ ਏਸੀ ਰੋਸ਼ਨ ਲਾਲ ਨੇ ਬਿਆਨ ਲਿਖ ਲਿਆ। ਉਹਦੀ ਜਿਹੜੀ ਹੈ ਰਿਜ਼ਲਟ ਹੈ 323 ਦਾ ਆਇਆ ਸੀ। ਇੱਕ 60 ਨੰਬਰ 2 ਹੈ ਜਿਹੜੀ ਸੱਜੇ ਮੋਢੇ ਤੇ, ਉਹ ਅੰਡਰ ਐਕਸਰੇ ਰੱਖੀ ਹੈ। ਉਹਦਾ ਅਸੀਂ ਰਿਜ਼ਲਟ ਲੈ ਕੇ ਜੋ ਰਿਜ਼ਲਟ ਆਊਗਾ ਤੇ ਐਜ ਪਰ ਕਾਰਵਾਈ ਕੀਤੀ ਜਾਵੇਗੀ ਦੋਸ਼ੀਆਂ ਦੇ ਖਿਲਾਫ।
ਦੋਸ਼ੀ ਕੋਈ ਅਰੈਸਟ ਪਈ ਹੈ ਜੀ?
ਨਹੀਂ ਜੇ ਨਹੀਂ 323 ਚ ਨਹੀਂ, ਜੇ ਉਹਦੀ ਆਉਂਦੀ ਨਹੀਂ ਤਾਂ ਫਿਰ ਜੋ ਐਜ ਪਰ ਲਾ ਤੇ ਸਹੀ 751 ਉਹ ਕਰਾਵਾਂਗੇ। ਜੇ ਉਹ ਗਰੀਬਸ ਆਉਂਦੀ ਹੈ ਸੱਟ, ਫਿਰ 325 ਦਾ ਕੇਸ ਰਜਿਸਟਰ ਕਰਕੇ ਉਹਨੂੰ ਗ੍ਰਿਫਤਾਰ ਕਰਾਂਗੇ ਜੀ ਦੋਸ਼ੀ ਨੂੰ।
ਪੁਲਿਸ ਅਧਿਕਾਰੀਆਂ ਅਨੁਸਾਰ ਮਾਮਲੇ ਵਿੱਚ ਮੈਡੀਕਲ ਰਿਪੋਰਟ ਹਾਲੇ ਤੱਕ ਪੂਰੀ ਤਰ੍ਹਾਂ ਸਾਫ਼ ਨਹੀਂ ਹੋਈ। ਜਦ ਤੱਕ ਰਿਪੋਰਟ ਪੂਰੀ ਸਾਫ਼ ਨਹੀਂ ਹੋ ਜਾਂਦੀ, ਉਹ ਅਗਲੀ ਕਾਰਵਾਈ ਨਹੀਂ ਕਰ ਸਕਦੇ। ਇਸ ਲਈ ਹਾਲੇ ਥੋੜ੍ਹਾ ਇੰਤਜ਼ਾਰ ਕਰਨਾ ਪਵੇਗਾ। Gidharbaha ਤੋਂ ਸੋਨੀ ਡੱਲਾ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।